ਤੇ ਪਾਣੀ ਡੁੱਲ ਜਾਣਾ।
ਪਾਣੀ ਐਵੇਂ ਕਿਵੇਂ ਟੁੱਟ ਜੂਗਾ? 2 ਲੱਖ ਰੁਪਇਆ ਲੱਗਿਆ ਬਿਰਬਲ ਵਾਲਿਆਂ ਦਾ ਰੋਟਾਵੇਟਰ, ਬਿਰਬਲ ਵਾਲਿਆਂ ਦਾ।
ਸੰਧੂ ਸਾਹਿਬ, ਪਾਣੀ ਵੀ ਡੁੱਲ ਜੂ, ਗਲਾਸ ਵੀ ਟੁੱਟ ਜੂ, ਸਾਰਾ। ਤੁਸੀਂ ਸ਼ਰਤ ਹਾਰ ਜਾਣੀ, ਹੋਰ ਮੈਨੂੰ ਪਤਾ ਨਹੀਂ।
ਯਾਰ ਹੱਦ ਹੋ ਗਈ, ਸ਼ਰਤ ਨਹੀਂ ਹਾਰਦਾ। ਆਹ ਦੇਖ ਲੈ, ਆਹ ਚੱਲੀ ਜਾਂਦੀ ਪੀਟੀ ਤੇਰੇ ਸਾਹਮਣੇ, ਇਹ ਨਹੀਂ ਡਿੱਗਦਾ।
ਆਹ ਦੇਖ ਲਿਓ, ਦੇਖ ਲਿਓ, ਹੁਣ ਡੁੱਲ ਜਾਣਾ ਪਾਣੀ ਸਾਰਾ।
ਨਹੀਂ ਡੁੱਲਦਾ।
ਆਹ ਵੇਖ, ਆਹ ਡੁੱਲ ਜੂਗਾ, ਆਹ ਡੁੱਲ ਜਾਣਾ ਗਲਾਸ, ਆਹ ਡੁੱਲ ਜਾਣਾ ਪਾਣੀ।
ਨਾ, ਨਾ, ਇਹ ਨਹੀਂ ਇਹ ਬਿਰਬਲ ਵਾਲਿਆਂ ਦਾ ਰੋਟਾਵੇਟਰ, ਇਹ ਨਹੀਂ ਡੁੱਲਦਾ।
ਮੰਨ ਜਾਓ, ਸ਼ਰਤ ਹਾਰ ਆਹ ਤਾਂ ਸੱਚੀ ਨਹੀਂ ਡੁੱਲਿਆ ਪਾਣੀ, ਕਮਾਲ ਹੋ ਗਈ ਸੰਧੂ ਸਾਹਿਬ। ਆਹ ਪਾਣੀ ਡੁੱਲਿਆ ਹੀ ਨਹੀਂ, ਜਮਾਂ ਹੀ ਨਹੀਂ ਡੁੱਲਿਆ।
ਇਹ ਨਹੀਂ ਡੁੱਲਣਾ ਪਾਣੀ।
ਅੱਛਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਰੋਟਾਵੇਟਰ ਖਰੀਦਿਆ ਸੀਗਾ ਤੇ ਇਹ ਬਿਰਬਲ ਕੰਪਨੀ ਤੋਂ ਇੰਜੀਨੀਅਰ ਜੌਨ ਡੀਅਰ ਟਰੈਕਟਰ ਦੇ ਨਾਲ ਚੱਕਰ ਮੈਚ ਕਰਨ ਆਏ ਆ। ਤੇ ਹੁਣ ਆਪਾਂ ਨੂੰ ਮੈਂ ਸੋਚਿਆ ਵੀ ਤੁਸੀਂ ਵੀਡੀਓ ਦੇ ਸਟਾਰਟਿੰਗ 'ਚ ਦੇਖ ਹੀ ਲਿਆ ਵੀ ਜਿਹੜੀ ਇਹਦੀ ਸਮੂਥਨੈਸ ਆ, ਵੀ ਕਿੰਨਾ ਮਤਲਬ ਕਿ ਘੈਂਟ ਚੱਲਦਾ ਰੋਟਾਵੇਟਰ, ਪਤਾ ਨਹੀਂ ਲੱਗਦਾ। ਚਾਹੇ ਇਹਦੇ ਉੱਤੇ ਮੈਨੂੰ ਲੱਗਦਾ ਬਾਈ ਜੀ ਬੰਦਾ ਵੀ ਸਵਾ ਦੀਏ ਤਾਂ ਵੀ ਉਹਨੂੰ ਵੀ ਉਖਲੀ ਨਹੀਂ ਪਤਾ ਲੱਗਣਾ ਤੇ ਇਹਦੇ ਬਾਰੇ ਦੋਸਤੋ ਤੁਹਾਨੂੰ ਮਤਲਬ ਕਿ ਸਾਰੀ ਬਰੀਕੀ ਨਾਲ ਜਾਣਕਾਰੀ ਦਵਾਂਗੇ, ਕਿਉਂਕਿ ਆਪਾਂ ਨਵਾਂ ਲੈ ਕੇ ਆਏ, ਆਪਾਂ ਨੂੰ ਇੰਨੀ ਇਹਦੀ ਨੌਲੇਜ ਨਹੀਂ ਗੀ।
ਨਹੀਂ ਪਤਾ ਲੱਗਦਾ ਬਿਲਕੁਲ ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਹੋਣੀ ਦੱਸਣਗੇ ਵੀ ਇਹਦੇ ਵਿੱਚ ਕੀ ਫਿੱਟ ਕੀਤਾ ਐਵੇਂ ਦਾ, ਜਿਹਦੇ ਨਾਲ ਟਰੈਕਟਰ ਨੂੰ ਤਾਂ ਪਤਾ ਲੱਗਣਾ ਹੀ ਕੀ ਹੈ, ਉੱਤੇ ਇਹਦੇ ਜਿਹੜਾ ਕੱਚ ਦਾ ਗਲਾਸ ਰੱਖਿਆ ਸੀ ਉਹ ਵੀ ਬਿਲਕੁਲ ਡਾਵਾਂ ਡੋਲ ਨਹੀਂ ਹੋਇਆ। ਤੁਸੀਂ ਚੱਲਦੀ ਵੀਡੀਓ 'ਚ ਦੇਖਿਆ ਹੀ ਸੀਗਾ ਸਟਾਰਟਿੰਗ ਦੇ ਵਿੱਚ। ਬਾਈ, ਇਹਦੇ ਵਿੱਚ ਕੀ ਪਾਇਆ ਵੀ ਜਿਹੜਾ ਇੰਨਾ ਮਤਲਬ ਕਿ ਹਲਕਾ ਰੋਟਾਵੇਟਰ, ਟਰੈਕਟਰ ਨੂੰ ਤਾਂ ਪਤਾ ਨਹੀਂ ਲੱਗਦਾ, ਤੇ ਜਿਹੜਾ ਉੱਤੇ ਜਿਹੜਾ ਇੰਨੀ ਵਾਈਬ੍ਰੇਸ਼ਨ ਬਿਲਕੁਲ ਨਹੀਂ ਕਰਦਾ, ਜ਼ੀਰੋ ਵਾਈਬ੍ਰੇਸ਼ਨ, ਉਹਦਾ ਰਾਜ਼ ਦੱਸੋ ਜੀ, ਕੀ ਰਾਜ਼ ਹੈ?
ਰਾਜ਼ ਤਾਂ ਸਾਡੀ ਤਕਨੀਕ ਹੀ ਇਹੀ ਹੈ ਜੀ।
ਅੱਛਾ।
ਹਾਂਜੀ, ਹਾਂਜੀ। 12 ਫੁੱਟਾ ਰੋਟਾਵੇਟਰ ਹੈ ਜੀ ਇਹ।
12 ਫੁੱਟ, ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਪੂਰੀ ਹੈਵੀ ਡਿਊਟੀ ਵਾਲਾ ਬਣਾਇਆ ਹੋਇਆ ਜੀ।
ਠੀਕ ਹੈ, ਠੀਕ ਹੈ।
70-90 ਦਾ ਪਾਈਪ ਲਾਉਣਾ ਥੱਲੇ ਜੀ।
ਠੀਕ ਹੈ।
13-30 ਦਾ ਗੇਅਰ ਲਾਉਣਾ ਜੀ ਇਹ।
ਅੱਛਾ, ਗੇਅਰ ਮਤਲਬ ਕਿ ਤੁਹਾਡੇ ਜੇ ਛੋਟਾ ਰੋਟਾਵੇਟਰ ਉਹਦੇ ਵੀ ਆਹੀ ਹੈ ਤੇ ਮਤਲਬ ਕਿ ਹੋਰ ਕਿਸੇ ਕੰਪਨੀ 'ਚ ਨਹੀਂ ਗਾ, ਜੇ ਛੋਟਾ ਤਾਂ ਉਹਦੇ ਸਮਾਨ ਘੱਟ ਲੱਗਿਆ।
ਉਹਦੇ ਵੀ ਇਹੀ ਲਾਉਣਾ ਜੀ। ਹਾਂਜੀ, ਹਾਂਜੀ।
ਤੇ ਵੱਡਾ ਉਹਦੇ ਮਤਲਬ ਕਿ ਵੱਡਾ ਗੇਅਰ ਲੱਗਿਆ।
ਹਾਂਜੀ, ਉਹਦੇ ਵੱਡਾ ਗੇਅਰ ਲੱਗਿਆ ਜੀ। ਇਹ 13-30 ਦਾ ਗੇਅਰ ਲੱਗਿਆ ਜੀ।
ਠੀਕ ਆ।
21-36 ਵਾਲਾ ਸਾਈਡ ਵਾਲਾ ਹੋ ਗਿਆ ਜੀ।
ਠੀਕ ਆ, ਠੀਕ ਆ।
90 ਦੇ ਬਲੇਡ ਪਾਏ ਨੇ ਥੱਲੇ।
ਅੱਛਾ, 90 ਬਲੇਡ।
ਹਾਂਜੀ ਵੀਰ ਜੀ, ਹਾਂਜੀ।
ਠੀਕ ਆ, ਠੀਕ ਆ। ਦੋਸਤੋ, ਇਹਨਾਂ ਦੇ 12 ਫੁੱਟੇ ਦਾ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਵੀ 12 ਫੁੱਟਾ ਤੁਸੀਂ ਪਤਾ ਕਰੋਗੇ, ਇਹਨਾਂ ਦੇ 12 ਫੁੱਟੇ ਦੇ ਵਿੱਚ ਜਿਹੜਾ ਖੂਬੀਆਂ ਤੁਸੀਂ ਸੁਣ ਹੀ ਲਈਆਂ, ਦੇਖ ਵੀ ਲਈਆਂ ਵੀਡੀਓ ਦੇ ਵਿੱਚ, ਪਰ ਇਹਨਾਂ ਦਾ ਰੇਟ ਦਾ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਬਾਈ, ਇਹਨਾਂ ਤੁਸੀਂ ਇੰਨੀ ਤਕਨੀਕ ਦੇ ਰਹੇ ਹੋ, ਮਤਲਬ ਕਿ ਇੰਨਾ ਮਤਲਬ ਕਿ ਲੁੱਕ ਦੂਜੇ ਰੋਟਾਵੇਟਰਾਂ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਆ, ਤੇ ਫਿਰ ਇੰਨਾ ਸਸਤਾ ਕਿਉਂ ਦੇ ਰਹੇ ਹੋ?
ਹਾਂਜੀ।
ਮੈਨੂੰ ਇਹ ਨਹੀਂ ਸਮਝ ਆਈ।
ਸਸਤਾ ਵੀਰ ਜੀ, ਅਸੀਂ ਤਾਂ ਨਾ ਕੁਆਲਿਟੀ ਬਣਾਉਣੀ ਆਪਦੀ।
ਠੀਕ ਹੈ ਜੀ।
ਫੈਕਟਰੀ ਦਾ ਨਾਮ ਉੱਚਾ ਕਰਨਾ ਗਾ।
ਹਾਂਜੀ, ਹਾਂਜੀ।
ਅਸੀਂ ਇਹਦੇ ਵਿੱਚੋਂ ਕਮਾਈ ਨਹੀਂ ਕਰ ਰਹੇ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਦੋਸਤੋ, ਇਹਨਾਂ ਦੇ ਤੁਸੀਂ ਪਲਾਟ, ਚੱਲਦੇ ਪਲਾਟ ਦੀ ਬਾਈ ਹੋਣਾਂ ਨੇ ਮੈਨੂੰ ਵੀਡੀਓ ਭੇਜੀਆਂ ਸੀਗੀਆਂ। ਇਹਨਾਂ ਦੀ ਜਿਹੜੀ ਮੈਨੂਫੈਕਚਰਿੰਗ ਹੈ, ਨਟ ਤੋਂ ਲੈ ਕੇ ਹਰੇਕ ਚੀਜ਼ ਇਹਨਾਂ ਦੀ ਆਪਦੀ ਫੈਕਟਰੀ 'ਚ ਬਣਦੀ ਹੈ। ਮੈਨੂੰ ਲੱਗਦਾ ਵੀ ਆਹ ਵੀ ਕਾਰਨ ਹੋ ਸਕਦਾ ਜਿਹੜਾ ਤੁਸੀਂ ਸਸਤਾ ਦੇ ਰਹੇ ਹੋ।
ਹਾਂਜੀ, ਹਾਂਜੀ, ਸਾਰਾ ਸਮਾਨ ਮਟੀਰੀਅਲ ਜਿਹੜਾ ਆਪਣੀ ਫੈਕਟਰੀ 'ਚ ਤਿਆਰ ਹੁੰਦਾ ਹੈ।
ਬਿਲਕੁਲ, ਤੁਸੀਂ ਆਹ ਦੋਸਤੋ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਜਿਹੜਾ ਇਹਨਾਂ ਦਾ ਮਤਲਬ ਕਿ ਕੋਈ ਵੀ ਨਟ ਤੋਂ ਲੈ ਕੇ ਮਤਲਬ ਕਿ ਹਰੇਕ ਚੀਜ਼, ਗੇਅਰ ਬਾਕਸ ਵੀ ਇਹਨਾਂ ਦਾ ਆਪਦਾ ਹੀ ਮਤਲਬ ਕਿ ਤਿਆਰ ਹੁੰਦਾ। ਇਹ ਨਹੀਂਗਾ ਵੀ ਕਿਤੋਂ ਹੋਰ ਅਦਰ ਸਾਈਡ ਤੋਂ ਲਿਆ ਕੇ ਤੇ ਅਸੈਂਬਲ ਕਰਕੇ ਤੇ ਆਪਾਂ ਨੂੰ ਦੇ ਰਹੇ ਆ। ਮਤਲਬ ਕਿ ਐਵੇਂ ਦੀ ਮਤਲਬ ਕਿ ਐਸੇ ਕਰਕੇ ਹੀ ਮਤਲਬ ਕਿ ਸਸਤਾ ਤੇ ਮਤਲਬ ਕਿ ਰੇਟ ਕਿਸਾਨ ਨੂੰ ਮਤਲਬ ਕਿ ਸਹੀ ਚ ਮਿਲਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਹੋਰ ਬਾਈ ਜੀ, ਇਹਦੇ ਬਾਰੇ ਕੁਝ ਦੱਸੋ ਵੀ।
ਬਸ 6 mm ਦੀ ਬਾਡੀ ਲਾਉਣਾ ਜੀ ਅਸੀਂ।
ਅੱਛਾ।
ਬਿਲਕੁਲ, ਤਾਂ ਵਾਈਬ੍ਰੇਸ਼ਨ ਕਿਸੇ ਤਰ੍ਹਾਂ ਤੁਸੀਂ ਦੇਖ ਹੀ ਲੈਣੀ ਹੈ।
ਹਾਂਜੀ, ਤੇ ਇਹਦੀ ਕੋਈ ਗਾਰੰਟੀ ਵਾਰੰਟੀ ਜਿਵੇਂ ਕੋਈ?
ਗਾਰੰਟੀ 1 ਸਾਲ ਦੀ, ਕੁਛ ਵੀ ਹੋਏ ਅਸੀਂ ਬੈਠੇ ਜੀ, ਐਕਸੀਡੈਂਟ ਤੋਂ ਬਿਨਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਈ, ਇਹ ਜਿਹੜਾ ਰੰਗ ਹੈ, ਜਿਹੜਾ ਕਾਰਾਂ ਵਾਲਾ ਕਰ ਰੱਖਿਆ ਤੁਸੀਂ, ਇਹ ਤਾਂ ਮੈਂ ਕਹਿੰਦਾ ਵੀ ਇਹੋ ਜਿਹੀ ਕੁਆਲਿਟੀ ਤਾਂ ਕਿਸੇ ਹੋਰ ਅੱਛਾ, 2K।
ਹਾਂਜੀ, ਹਾਂਜੀ। ਇਹ 2K ਦਾ ਕਰਦੇ ਜੀ। ਹਾਂਜੀ ਹਾਂਜੀ।
ਇਹ ਟਰੈਕਟਰਾਂ ਤੇ ਕਾਰਾਂ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਕਈ ਵਾਰੀ ਐਂ ਕਹਿੰਦੇ ਨੇ 12 ਫੁੱਟ ਹੈ ਨਹੀਂਗਾ ਜੀ, ਇਹ ਝੂਠ ਮਾਰਦੇ ਨੇ, ਤਾਂ ਫੀਤਾ ਮਾਰ ਕੇ ਤੇ ਫਿਰ ਦਿਖਾ ਦਿੰਦੇ ਨੇ।
ਅੱਛਾ ਦੋਸਤੋ, ਹੁਣ ਬਾਈ ਹੁਣੀ ਆਪਾਂ ਨੂੰ ਕਈ ਲੋਕਾਂ ਦੀ ਸ਼ੰਕਾ ਹੁੰਦੀ ਹੈ ਵੀ 12 ਫੁੱਟਾ ਰੋਟਾਵੇਟਰ ਨਹੀਂਗਾ। ਹੁਣ ਬਾਈ ਹੁਣੀ ਮਿਣ ਕੇ ਦਿਖਾਉਂਦੇ, ਇੱਧਰ ਲਾ ਲਓ ਤੁਸੀਂ। ਆਹ ਤੁਸੀਂ ਦੇਖੋ, ਇੱਧਰ 0 ਤੇ ਹੈ ਤੇ ਇੱਧਰ ਤੁਹਾਨੂੰ ਮਤਲਬ ਕਿ ਇਹਦੀ ਪੂਰੀ ਲੈਂਥ ਦਿਖਾ ਦਿੰਦੇ ਆ ਵੀ ਕਿੰਨੀ ਹੈ। ਇਹ ਤਾਂ ਬਾਈ ਪੂਰਾ ਪੂਰਾ ਨੈਟ 12 ਫੁੱਟ ਹੈ ਜੀ, 12 ਵਿੱਚੋਂ ਵਿੱਚੋਂ ਤਿਆਰ ਹੈ ਜੀ, ਥੋੜਾ ਜਿਹਾ ਉੱਤੇ ਹੀ ਹੈ ਕੋਈ ਫਾਲਤੂ।
ਵਿੱਚੋਂ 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 ਤਿਆਰ ਆਈ ਪੂਰਾ 12 ਹੀ। ਹਾਂਜੀ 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 ਹਾਂਜੀ।
ਤੇ ਬਾਈ ਜੀ, ਜੇ ਇੰਨਾ ਲੰਮਾ ਸੜਕ ਦੇ ਉੱਤੇ ਆਪਾਂ ਲੈ ਕੇ ਜਾਂਦੇ ਹਾਂ, ਉਹਦੇ ਵਾਸਤੇ ਤੁਸੀਂ ਕੀ ਕੀਤਾ ਇਹਦਾ?
ਉਹਦੇ ਵਾਸਤੇ ਹਿੱਸਾ ਲੱਗਿਆ ਜੀ ਉਧਰ ਪਰਲੇ ਪਾਸੇ ਜੀ, ਆਹ ਹੁੱਕ ਪਾ ਕੇ ਇਸ ਤਰ੍ਹਾਂ।
ਅੱਛਾ, ਇੱਧਰ ਦੋਸਤੋ ਹੁੱਕ ਲਾ ਰੱਖੀ ਜਿਵੇਂ ਆਪਣੇ ਸੁਹਾਗੇ ਦੇ ਆਪਾਂ ਲਵਾਉਣੇ ਆ, ਤੇ ਉਧਰ ਹਿੱਸਾ ਲੱਗਿਆ ਹੋਇਆ।
ਹਾਂ ਹਾਂਜੀ। ਇਹਦੇ ਹੁੱਕ ਇਸ ਤਰ੍ਹਾਂ ਚੱਕੀ ਜਾਂਦੀ, ਹਿੱਸਾ ਵੀ ਉੱਪਰ ਚੱਕਿਆ ਜਾਂਦਾ ਜੀ ਉਸੇ ਤਰ੍ਹਾਂ ਹੀ।
ਅੱਛਾ, ਹਿੱਸਾ ਵੀ ਚੱਕਿਆ ਜਾਂਦਾ।
ਹਾਂਜੀ ਹਾਂਜੀ।
ਆਹ ਦੇਖੋ, ਹਿੱਸਾ ਇਹਨਾਂ ਨੇ ਦੋਸਤੋ ਕੱਢਿਆ ਹੋਇਆ, ਹਿੱਸਾ ਇਹਨਾਂ ਦਾ ਇੱਥੇ ਲੱਗ ਜਾਂਦਾ। ਬਾਈ ਜੇ ਕਿਸੇ ਨੇ ਮੰਗਾਉਣਾ ਹੋਵੇ ਆਲ ਇੰਡੀਆ ਦੇ ਵਿੱਚ ਤਾਂ ਤੁਸੀਂ ਉਹਦੇ ਮਤਲਬ ਕਿ ਘਰੇ ਵੀ ਪਹੁੰਚ ਕਰ ਸਕਦੇ ਹੋ?
ਹਾਂਜੀ, ਪਰ ਘਰੇ ਪਹੁੰਚ ਕਰ ਦਿੰਦੇ ਜੀ।
ਦੋਸਤੋ, ਮਤਲਬ ਕਿ ਤੁਹਾਨੂੰ ਕਿਤੇ ਵਿਜ਼ਿਟ ਕਰਨ ਦੀ ਲੋੜ ਨਹੀਂ, ਕਿਤੇ ਮਤਲਬ ਕਿ ਹੋਰ ਜਾਣ ਦੀ ਲੋੜ ਨਹੀਂ, ਸਿੱਧਾ ਫੈਕਟਰੀ ਤੋਂ ਤੁਹਾਡੇ ਘਰੇ ਮਤਲਬ ਕਿ ਰੋਟਾਵੇਟਰ ਪਹੁੰਚਦਾ ਹੋ ਜਾਊਗਾ। ਤੇ ਬਾਈ ਇਹਦੇ ਸਬਸਿਡੀ ਦਾ ਕੀ ਹਿਸਾਬ ਕਿਤਾਬ ਆ?
ਸਬਸਿਡੀ ਅਪਰੂਵਡ ਆ ਜੀ।
ਅੱਛਾ, ਸਬਸਿਡੀ ਅਪਰੂਵਡ, ਠੀਕ ਆ।
ਹਾਂਜੀ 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 ਹਾਂਜੀ।
ਤੇ ਦੋਸਤੋ, ਇੱਕ ਖਾਸ ਗੱਲ ਹੋਰ ਆ ਬਿਰਬਲ ਦੀ ਵੀ ਜਿਹੜਾ 12 ਫੁੱਟਾ ਰੋਟਾਵੇਟਰ ਉਹ 75 HP ਦੇ ਕਰੀਬ ਟਰੈਕਟਰ ਉਹਨੂੰ ਖਿੱਚਦਾ, ਤੇ ਪਰ ਜਿਹੜਾ ਇਹਨਾਂ ਦਾ ਤੁਸੀਂ ਦੇਖ ਰਹੇ ਹੋ 5310 ਨਾਲ ਆਪਣੇ ਨਾਲ ਜੁੜਿਆ ਹੋਇਆ, ਤੇ ਇਹ 55 HP ਦੇ ਨੇੜੇ ਹੁੰਦਾ ਟਰੈਕਟਰ, ਤੇ ਬਿਲਕੁਲ ਸਮੂਥ ਮਤਲਬ ਕਿ ਬਹੁਤ ਵਧੀਆ ਖਿੱਚ ਰਿਹਾ ਸੀਗਾ। ਤੇ ਇਹ ਕੀ ਚੱਕਰ ਕੀ ਹੈ ਵੀ ਉਵੇਂ 75 HP tractor ਚਾਹੀਦਾ ਆਪਾਂ ਨੂੰ, ਤੁਹਾਡਾ ਇਹ 55 HP ਖਿੱਚੀ ਹੈ?
ਇਹ ਫਿਰ ਸਾਡੀ ਫੋਰਮੈਨ ਦੀ ਤਕਨੀਕ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ। ਜਿਹੜੀ ਤਕਨੀਕ ਇੱਥੇ ਇਹਨਾਂ ਦੀ ਹੈ, ਉਹ ਬੰਦਾ ਬਾਹਰ ਹਰੇਕ ਬੰਦਾ ਨਕਲ ਨਹੀਂ ਮਾਰ ਸਕਦਾ ਜੀ।
ਹਾਂਜੀ ਹਾਂਜੀ, ਨਕਲ ਨਹੀਂ ਮਾਰ ਸਕਦਾ। ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਬਾਈ ਹੋਰ ਤੁਸੀਂ ਇਹ ਤੋਂ ਇਲਾਵਾ ਹੋਰ ਤੁਹਾਡੀ
ਹੋਰ DSR ਜੀ ਇੱਕ ਆਪਣੇ ਕੋਲ।
DSR, ਠੀਕ, ਚੁਟਕੀਆਂ ਵਾਲੀ, ਚੁਟਕੀਆਂ ਵਾਲੀ, ਠੀਕ ਹੈ ਜੀ।
ਹਾਂਜੀ ਹਾਂ, ਜੀਰੀ ਸਿੱਧੀ ਉਹ ਚੁਟਕਿਆਂ ਨਾਲ ਲਾਉਂਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹ ਲਓ ਜੀ ਦੋਸਤੋ, ਬਿਰਬਲ ਦੀ ਮਸ਼ੀਨ ਨਾਲ ਬਾਈ ਹੋਣੀ ਝੋਨਾ ਕੇਰ ਰਹੇ ਆ,
ਇਹਦਾ ਗਿਰਨ ਤੋਂ ਬਾਅਦ ਲੋਹ ਲਾਵਾਂ ਨਾ
ਹੈ
ਤੇ ਇਹ ਵੀ ਮੈਂ ਕਿਹਾ ਵੀ ਚੱਲ
ਚਲੋ।
ਪਹਿਲਾ ਲੋਹ ਲੱਗ।
ਤੁਹਾਨੂੰ ਦਿਖਾਈਏ ਵੀ ਬਿਰਬਲ ਦੇ ਜਿਹੜੇ ਸਾਰੇ ਇੰਸਟਰੂਮੈਂਟ ਕਿੰਨੇ ਕਾਮਯਾਬ ਆ ਤੇ ਕਿੰਨਾ ਲੋਕ ਮਤਲਬ ਕਿ ਬਿਰਬਲ ਤੇ ਵਿਸ਼ਵਾਸ ਕਰਦੇ ਆ। ਤੇ ਹੁਣ ਤੁਸੀਂ DSR ਦੀ ਤਕਨੀਕ ਤੁਸੀਂ ਦੇਖੋ। ਬਾਈ ਜੀ, ਇਹਦੇ ਬਾਰੇ ਤੁਸੀਂ ਚੱਲਦੀ ਨਾਲ ਨਾਲ ਸਾਰੀ ਗਿਆਨ ਦਿਓ ਜੀ, ਇਹਦੇ ਚ ਕੀ ਕੁਝ ਪਾਇਆ ਤੁਸੀਂ?
ਪਹਿਲਾਂ DSR ਬਣਦੀ ਸੀ ਨਾ ਜਿਹੜੀ ਸਿੰਪਲ ਆਪਣੀ ਜੀ, ਉਹਦੇ ਵਿੱਚ ਜ਼ੀਰੋ ਡਰਿਲ ਵਾਂਗੂ ਹੀ ਆਮ ਦਾਣੇ ਨੂੰ ਉਹ ਰੈਗੂਲਰ ਗਿਰੀ ਜਾਂਦੀ ਸੀਗੀ ਉਹ।
ਠੀਕ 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 ਠੀਕ
ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਣਾ ਸੁਧਾਰ ਕੀ ਹੋ ਗਿਆ ਜੀ, ਪਿਛਲੇ ਸੀਜ਼ਨ ਤੋਂ ਲੈ ਕੇ ਆਪਣਾ ਕੰਮ ਚੱਲ ਰਿਹਾ ਜੀ ਇਹਦਾ।
ਠੀਕ ਠੀਕ
ਇਹਦੇ ਵਿੱਚ ਹੁਣ ਤੁਹਾਡਾ ਸਟੈਪ ਬਾਈ ਸਟੈਪ ਬੀਜ ਪਊਗਾ ਜੀ, ਕੋਈ ਇਹ ਨਹੀਂ ਹੈਗਾ।
ਠੀਕ ਠੀਕ, ਮਤਲਬ ਕਿ ਦੂਰੀ ਤੋਂ ਦੂਰੀ ਜਿੰਨੀ ਮਰਜ਼ੀ ਵਧਾ ਘਟਾ।
ਹਾਂਜੀ, ਦੂਰੀ ਤੋਂ ਦੂਰੀ ਤੁਸੀਂ 6 ਇੰਚ ਤੋਂ ਲੈ ਕੇ ਤੁਸੀਂ 12 ਇੰਚ ਤੱਕ ਦੂਰੀ ਕਰ ਸਕਦੇ ਹੋ ਜੀ ਇਹਨੂੰ।
ਠੀਕ ਠੀਕ
ਇਹ ਨਹੀਂ ਹੋਊਗਾ ਵੀ ਦਾਣਾ ਕੋਈ ਕਿਤੇ ਲੰਘ ਗਿਆ, ਕੋਈ ਕਿਤੇ ਲੰਘ ਗਿਆ। ਹਾਂ, ਜਿਹੜੀ ਬਿਜਾਈ ਹੈ 20 ਵੱਧ ਭਾਅ ਦੀ ਹੈ ਜੀ।
ਬਾਈ, ਇਹ ਤਾਂ ਬਾਈ ਸੋਨੇ ਤੇ ਸੁਹਾਗਾ ਹੋ ਗਿਆ, ਕਿਉਂਕਿ ਲੇਬਰ ਤਾਂ ਤੁਹਾਨੂੰ ਪਤਾ ਵੀ ਬਣਦੀ ਨੀ ਗੀ।
ਹਾਂਜੀ,
ਤੇ ਇਹ ਜਿਹੜੀ ਤਕਨੀਕ ਹੈ, ਮੈਂ ਤਾਂ ਕਹਿੰਦਾ ਵੀ ਆਉਣ ਵਾਲੇ ਦਿਨਾਂ
ਕਿਸੇ ਪਾਸੇ ਤੁਹਾਨੂੰ ਕਿਤੇ ਮਿਸਿੰਗ ਦਿਸ ਰਹੀ ਹੋਵੇ ਬੀਜ ਦੇ ਵਿੱਚ ਜੀ,
ਨਾ ਨਾ ਬਿਲਕੁਲ ਮਿਸਿੰਗ ਨਹੀਂ ਦਿਸ ਰਹੀ ਬਾਈ, ਪੂਰਾ ਪੂਰਾ ਪ੍ਰੋਪਰ ਵੀ ਆ ਰਿਹਾ।
ਇਹ ਆਪਣੇ 11 ਟਾਈਮ ਤੱਕ ਕਾਮਯਾਬ ਹੈ ਜੀ।
ਅੱਛਾ, 11 ਟਨ ਤੱਕ।
ਹਾਂ, ਜਿੰਨੀ ਵੱਧ ਜ਼ਿਆਦਾ ਹੋਈਆਂ ਨਾ ਝੋਲ ਮਸ਼ੀਨ ਦੇਣ ਲੱਗ ਜਾਂਦੀ, ਸਹੀ ਬਿਜਾਈ ਹੁੰਦੀ ਨਹੀਂਗੀ।
ਤੇ ਜਿਹੜੀ ਆਹ ਵਿਚਲੀ ਲੈਂਥ ਹੈ ਇਹ 10 ਇੰਚ।
ਇਹ 10 ਇੰਚੀ ਹੈ ਜੀ। ਹਾਂਜੀ, ਇਹਦੇ ਕਿਉਂ ਊਸ਼ਾ ਦਾ ਜਿਹੜਾ ਪੌਦਾ ਹੈਗਾ ਆਪਣਾ ਆਮ ਬਿਜਾਈ ਕਰਦੇ ਆ ਨਾ ਜੀ ਆਪਾਂ, ਉਹਦੇ ਵਿੱਚ ਕੀ ਕਾਰਨ ਹੁੰਦਾ ਹੈਗਾ, ਗੈਪ ਨਹੀਂ ਰਹਿੰਦਾ।
ਠੀਕ ਠੀਕ ਹੈ ਜੀ।
ਠੀਕ ਆ।
ਠੀਕ ਹੈ, ਇਹਦੇ ਵਿੱਚ ਤੁਹਾਨੂੰ ਗੈਪ ਮਿਲੂਗਾ।
ਠੀਕ ਆ।
ਉਹਦੇ ਕਰਕੇ ਪੌਦੇ ਦੀ ਜ਼ਿਆਦਾ ਮਜ਼ਬੂਤੀ ਬਣਦੀ ਹੈ।
ਮਜ਼ਬੂਤੀ ਬਣਦੀ। ਤੇ ਬਾਈ, ਇਹਦੀ ਕੀ ਮਤਲਬ ਕਿ ਜਿਹੜਾ ਆਹ ਚੀਜ਼ ਆ ਵੀ ਇਹਦੀ ਕੀ ਗਾਰੰਟੀ ਵਾਰੰਟੀ ਵੀ?
ਇਹਦੀ ਬਾਈ ਜੀ ਫੁੱਲ ਸੀਜ਼ਨ ਦੀ ਗਾਰੰਟੀ ਹੈ ਗੇਅਰ ਦੀ। ਇਹਦੇ ਡਬਲ ਗੇਅਰ ਲੱਗਿਆ ਹੋਇਆ ਜੀ, ਉਹ ਲੱਗਿਆ ਹੋਇਆ ਉਧਰ ਬੀਜ ਵਾਸਤੇ ਜੀ।
ਅੱਛਾ।
ਟੈਂਕੀ ਵਾਲਾ ਬੀਜ ਆਪਾਂ ਨੇ ਵਧਾਉਣਾ ਹੈ, ਘਟਾਉਣਾ ਹੈ।
ਠੀਕ।
ਠੀਕ ਹੈ ਜੀ, ਉਹ ਤੋਂ ਐਡਜਸਟਮੈਂਟ ਹੋਗੀ।
ਠੀਕ।
ਤੇ ਇਸ ਪਾਸੇ ਆ ਗਿਆ ਜੀ ਆਪਣਾ ਸਟੈਪ ਵਾਈਜ਼।
ਸਟੈਪ, ਠੀਕ ਹੈ, ਠੀਕ ਹੈ।
ਜਿਹੜਾ ਤੁਸੀਂ ਨੇ ਅੱਗੇ ਦੂਰੀ ਮੇਨਟੇਨ ਕਰਨੀ ਹੈ
ਬਾਈ, ਮੈਂ ਤੁਹਾਨੂੰ ਨਾ ਇੱਕ ਗੱਲ ਦੱਸਾਂ ਵੀ ਇੱਕ ਮਸ਼ੀਨ ਹੋਰ ਵੀ ਮੈਂ ਚੱਲਦੀ ਦੇਖੀ ਸੀਗੀ ਪਿੱਛੇ ਜੇ।
ਹਾਂਜੀ।
ਉਹ ਮਤਲਬ ਕਿ ਇੰਨਾ ਖੜਕਾ ਕਰ ਰਹੀ ਸੀ ਨਾ ਵੀ ਟਰੈਕਟਰ ਵੀ, ਜਿਹੜਾ ਡਰਾਈਵਰ ਬੈਠਾ ਉਹ ਵੀ ਡਿਸਟਰਬ ਹੋ ਰਿਹਾ ਸੀ ਪੂਰਾ।
ਹੁੰਦਾ ਹੈ ਜੀ।
ਤੁਹਾਡੀ ਮਸ਼ੀਨ ਦੀ ਆਵਾਜ਼ ਕਿਉਂ ਨਹੀਂ ਆ ਰਹੀ?
ਆਵਾਜ਼ ਤਾਂ ਦੇਖੋ, ਇਹਦੀ ਫਿਟਿੰਗ ਸਹੀ ਹੋਊਗੀ, ਸਪਰਿੰਗ ਦੀ ਸਹੀ ਲੈਂਥ ਰੱਖਾਂਗੇ, ਆਵਾਜ਼ ਨਹੀਂ ਕਰੂਗੀ ਜੀ।
ਪਤਾ ਨਹੀਂ ਲੱਗ ਰਿਹਾ, ਉਹ ਕੜਚ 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 ਜਿਵੇਂ ਪਤਾ ਨਹੀਂ ਕੀ ਚੱਲ ਰਿਹਾ।
ਉਹੀ ਚੀਜ਼ ਕਹਿ ਰਿਹਾ ਨਾ ਜੀ, ਦੇਖੋ ਬਣਾਉਣ ਵੇਲੇ ਕੁਝ ਚੀਜ਼ਾਂ ਤੇ ਧਿਆਨ ਰੱਖਾਂਗੇ।
ਠੀਕ।
ਇਹ ਚੀਜ਼ ਦੀ ਨੌਬਤ ਨਹੀਂ ਆਉਂਦੀ।
ਆਹ ਤਾਂ ਮਸ਼ੀਨ ਐ ਲੱਗ ਹੀ ਨਹੀਂ ਰਿਹਾ ਵੀ ਆਹ ਮਤਲਬ ਕਿ ਆਹ ਗੇਅਰ ਲੱਗਿਆ ਹੋਇਆ।
ਤੁਸੀਂ ਬਾਕੀ ਸਟੈਪ ਵਾਈਜ਼ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ ਹੀ। ਉਨੇ ਸਟੈਪ ਉੱਪਰ ਉੱਠ ਰਿਹਾ ਹੈਗਾ, ਉਨੇ ਹੀ ਥੱਲੇ ਜਾ ਰਿਹਾ ਹੈਗਾ।
ਬਿਲਕੁਲ, ਬਿਲਕੁਲ।
ਠੀਕ ਹੈ, ਉਹ ਵਿੱਚੋਂ ਤੁਹਾਨੂੰ ਬੀਜ ਦਿਸੂਗਾ ਜਿੱਥੇ ਛੱਡਿਆ ਹੋਇਆ ਹੈ।
ਹਾਂਜੀ, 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 ਬਿਲਕੁਲ।
ਬਾਕੀ ਜਗ੍ਹਾ ਖਾਲੀ ਹੈ ਤੇ ਉੱਥੇ ਹੀ ਜਾਣਾ ਹੈਗਾ ਨੇ ਬੀਜ। ਦੇਖੋ ਜੀ, ਤੇ 12 ਇੰਚੀ ਦਾ ਗੇਟ ਆਪਣੇ ਰੱਖਿਆ ਹੋਇਆ ਸੀਗਾ ਜੀ।
ਹਾਂਜੀ, ਹਾਂਜੀ।
ਇੱਥੇ ਵੀ ਮਿਲ ਰਿਹਾ ਜੀ, ਇੱਥੇ ਮਿਲ ਰਿਹਾ ਜੀ।
ਠੀਕ ਹੈ, ਠੀਕ।
ਇੱਥੇ ਮਿਲ ਰਿਹਾ ਜੀ।
ਆਹ ਦੋਸਤੋ, ਚੱਕ ਕੇ ਗੇੜਾ ਲਾਇਆ ਵੀ ਤੁਹਾਨੂੰ ਦਿਖਾਉਣ ਵਾਸਤੇ।
ਇਹ ਵੀ ਤਾਂ ਕਰਕੇ ਇੰਨਾ ਕੁ ਦੂਰੀ ਹੋ ਗਈ ਬੀਜ ਦੀ ਖਿੰਡ ਗਈ, ਕਿਉਂ ਲਿਫਟ ਤਾਂ
ਦੀ। ਆਹ ਬੀ ਆ, ਫਿਰ ਇੱਧਰ ਆਹ ਬੀ ਆ, ਆਹ ਬੀ ਆ, ਪੂਰਾ ਮਤਲਬ ਕਿ ਜੇ ਤੁਸੀਂ ਇਹਨੂੰ ਆਪਾਂ ਜੇ ਕੋਈ ਕਚਰੇ ਦੀ ਕੋਈ ਦਿੱਕਤ ਆਉਂਦੀ ਤਾਂ ਜਿੱਧਰ ਮਰਜ਼ੀ ਆਪਾਂ ਸੀਲ ਵੀ ਸਕਦੇ ਇਹਨੂੰ।
ਜਿੱਧਰ ਮਰਜ਼ੀ ਜੀ। ਜਿੱਧਰ ਮਰਜ਼ੀ, ਕੋਈ ਦਿੱਕਤ ਨਹੀਂ ਹੈਗਾ ਜੀ।
ਠੀਕ ਹੈ ਜੀ।
ਲਓ ਜੀ, ਸਹੀ।
ਆਹ ਦੇਖੋ ਦੋਸਤੋ।
ਪੂਰਾ 11 ਇੰਚੀ ਤੇ ਬੀਜ ਪਿਆ ਹੋਇਆ ਜੀ।
ਠੀਕ ਹੈ, ਠੀਕ
ਹੈ ਜੀ। ਲਓ ਜੀ, ਇਹਨੂੰ ਤੁਸੀਂ ਦੂਰ ਨੇੜੇ ਜਿੰਨਾ ਮਰਜ਼ੀ ਕਰ ਸਕਦੇ ਹੋ, ਉਹਦੀ ਮਰਜ਼ੀ ਮੁਤਾਬਕ।
ਤੇ ਦੋਸਤੋ, ਆਲ ਇੰਡੀਆ ਦੇ ਵਿੱਚ ਤੁਹਾਨੂੰ ਮਤਲਬ ਕਿ ਡਿਲੀਵਰੀ ਇਹ ਮਸ਼ੀਨ ਹੋ ਜਾਊਗੀ। ਕਿਤੇ ਵੀ ਤੁਸੀਂ ਮਤਲਬ ਕਿ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਘਰੇ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਤੁਹਾਨੂੰ ਅੱਜ ਬਿਰਬਲ ਦੇ ਰੋਟਾਵੇਟਰ ਤੇ DSR machine ਦਿਖਾਈ ਹੈ। ਤੇ ਦੋਸਤੋ, ਇਹਨਾਂ ਨੇ ਮਤਲਬ ਕਿ ਵੀ ਬਿਰਬਲ ਦੇ ਮਤਲਬ ਕਿ ਜਿੰਨੇ ਵੀ ਇੰਸਟਰੂਮੈਂਟ ਕਿਸਾਨੀ ਦੇ ਵਿੱਚ ਮਤਲਬ ਕਿ ਆਪਣੇ ਯੂਜ਼ ਹੁੰਦੇ, ਇਹ ਸਾਰੇ ਮਤਲਬ ਕਿ ਬਣਾਉਣੇ। ਇੱਕ ਵਾਰ ਦੁਬਾਰਾ ਤੋਂ ਦੱਸ ਦਿਓ ਲਿਸਟ, ਕੀ ਕੀ ਬਣਾਉਣੇ ਤੁਸੀਂ?
ਆਪਣੇ ਵੀ ਜੀ ਲੇਜ਼ਰ ਲੈਵਲਰ ਬਣਦਾ ਜੀ।
ਠੀਕ ਹੈ ਜੀ।
ਠੀਕ ਹੈ, ਰੂਟਾਵੇਟਰ ਬਣਦਾ ਜੀ ਆਪਣਾ ਲਵੇ 12 ਫੁੱਟ ਤੋਂ ਲੈ ਕੇ ਜੀ 3 ਫੁੱਟ ਤੱਕ।
ਠੀਕ ਹੈ, ਠੀਕ।
ਠੀਕ ਹੈ ਜੀ। ਬਾਕੀ DSR ਹੋ ਗਈ ਜੀ, ਜ਼ੀਰੋ ਡਰਿਲ ਹੋ ਗਈ, ਟਰਾਲੀ ਹੋ ਗਈ ਜੀ।
ਠੀਕ ਹੈ। ਠੀਕ ਹੈ।
ਸਭੀ ਇੰਪਲੀਮੈਂਟ ਬਣਦੇ ਆ ਜੀ ਆਪਣੇ।
ਠੀਕ ਹੈ। ਤੇ ਦੋਸਤੋ, ਮਤਲਬ ਕਿ ਅਸੀਂ ਤਾਂ ਆਪਦੇ ਇੱਕ ਦੋ ਸਾਡੇ ਸੰਦ ਜਿਹੜੇ ਬਦਲਣ ਵਾਲੇ ਸੀਗੇ ਤੇ ਆਪਾਂ ਤਾਂ ਬਾਈ ਹੁਣਾਂ ਨੂੰ ਆਰਡਰ ਕਰਦੇ ਆਂ ਤੇ ਤੁਸੀਂ ਜਲਦੀ ਸਾਡੇ ਮਤਲਬ ਕਿ ਦੇਖੋਗੇ ਫਾਰਮ ਦੇ ਵਿੱਚ ਇਹਨਾਂ ਦੇ ਰੂਟਾਵੇਟਰ ਵੀ ਤੇ ਸੁਪਰ ਸੀਡਰ ਗਾਂਹ ਨੂੰ ਆਪਾਂ ਝੋਨੇ ਦੇ ਸੀਜ਼ਨ 'ਚ ਇਹਨਾਂ ਦੇ ਹੀ ਲਵਾਂਗੇ। ਤੇ ਬਾਕੀ ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਜਰੂਰ ਸ਼ੇਅਰ ਕਰਿਓ। ਤੇ ਬਾਕੀ ਬਿਰਬਲ ਦੇ ਜਿਹੜਾ ਪ੍ਰੋਡਕਟ ਤੁਸੀਂ ਮਤਲਬ ਕਿ ਅੱਖ ਮੀਚ ਕੇ ਟਰਸਟ ਕਰ ਸਕਦੇ ਹੋ। ਤੇ ਮੇਰੇ ਕਹਿਣ ਤੇ ਇੱਕ ਵਾਰੀ ਜੇ ਤੁਸੀਂ ਕਿਸੇ ਹੋਰ ਦਾ ਵੀ ਲੈਣ ਬਾਰੇ ਸੋਚ ਰਹੇ ਹੋ, ਪਰ ਇਹਨਾਂ ਦਾ ਤੁਸੀਂ ਇੱਕ ਵਾਰੀ ਟਰਾਇਲ ਲੈ ਕੇ ਦੇਖਿਓ, ਤੁਹਾਡਾ ਆਪੇ ਹੀ ਮਨ ਬਣ ਜਾਣਾ। ਤੇ ਬਾਕੀ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।